ਮਹਿਲਾਵਾਂ ਨੂੰ ਪ੍ਰੈਗਨੈਂਟ ਕਰੋ ਅਤੇ 5 ਲੱਖ ਦਾ ਇਨਾਮ ਪਾਓ। ਇਹ ਤਿੰਨੋਂ ਨੌਜਵਾਨ ਮਿਲ ਕੇ ਆਖਿਰਕਾਰ ਇਹ ਕਿਹੜੀ ਸਰਵਿਸ ਚਲਾ ਰਹੇ ਨੇ? ਜਿਨ੍ਹਾਂ ਔਰਤਾਂ ਦੇ ਬੱਚੇ ਨਹੀਂ ਹੋ ਰਹੇ ਨੇ, ਉਹਨਾਂ ਦੀ ਤੁਸੀਂ ਮਦਦ ਕਰਨੀ ਹੈ ਅਤੇ ਜੇਕਰ ਬੇਬੀ ਨਾ ਵੀ ਹੋਇਆ ਤੇ 50,000 ਰੁਪਏ ਤਾਂ ਮਿਲ ਹੀ ਜਾਣਗੇ। ਇਹ ਗੱਲ ਕਹਿਣ ਵਾਲੇ ਨੌਜਵਾਨ ਆਖਿਰਕਾਰ ਕੌਣ ਨੇ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਖਬਰ ਬਿਹਾਰ ਦੇ ਨਾਵਦਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤਿੰਨ ਨੌਜਵਾਨ ਜਿਹੜੇ ਨੇ ਉਹ ਫੜੇ ਗਏ ਨੇ ਅਤੇ ਉਹ ਨੌਜਵਾਨ ਲੋਕਾਂ ਨੂੰ ਇਹ ਕਹਿੰਦੇ ਸੀ ਕਿ ਤੁਸੀਂ ਜੋ ਹੈ ਔਰਤਾਂ ਦੀ ਮਦਦ ਕਰਨੀ ਹੈ ਤੇ ਤੁਹਾਨੂੰ ਜੋ ਹੈ 5 ਲੱਖ ਰੁਪਏ ਇਨਾਮ ਮਿਲਣਗੇ। ਉਹ ਕਿਹੜੀ ਸਰਵਿਸ ਚਲਾ ਰਹੇ ਸੀ, ਆਖਿਰਕਾਰ ਇਸ ਸਰਵਿਸ ਦੇ ਵਿੱਚ ਲੋਕ ਕਿਵੇਂ ਆਉਂਦੇ ਸੀ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਦਰਅਸਲ ਰਾਹੁਲ, ਭੋਲਾ ਤੇ ਪ੍ਰਿੰਸ ਤਿੰਨੋਂ ਨੌਜਵਾਨ ਮਿਲ ਕੇ ਇੱਕ ਸਰਵਿਸ ਚਲਾ ਰਹੇ ਸੀ, ਜਿਸ ਦੇ ਵਿੱਚ ਜੋ ਹੈ ਇਹ ਲੋਕਾਂ ਨੂੰ ਕਹਿੰਦੇ ਸੀ ਕਿ ਤੁਸੀਂ ਇਹ ਜੋ ਹੈ ਮਾਂ ਨੂੰ ਜੋ ਹੈ ਉਸਦਾ ਬੱਚਾ ਦਿਵਾਉਣਾ ਹੈ, ਮਤਲਬ ਇੱਕ ਔਰਤ ਨੂੰ ਪ੍ਰੈਗਨੈਂਟ ਕਰਨਾ ਹੈ ਤੇ ਤੁਹਾਨੂੰ ਜੋ ਹੈ ਉਹ 5 ਲੱਖ ਰੁਪਏ ਇਨਾਮ ਮਿਲੇਗਾ। ਇਹ ਫੋਨ ਕਾਲ ਕਰਦੇ ਸੀ, ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈਂਦੇ ਸੀ ਅਤੇ ਜੋ ਹੈ ਬੁਕਿੰਗ ਦੇ ਨਾਮ ਤੇ ਉਹਨਾਂ ਤੋਂ 500 ਤੋਂ ਲੈ ਕੇ 20,000 ਤੱਕ ਚਾਰਜ ਕਰਦੇ ਸੀ। ਉਹਨਾਂ ਨੂੰ ਕਹਿੰਦੇ ਸੀ ਕਿ ਤੁਹਾਨੂੰ ਆਪਣੀ ਬੁਕਿੰਗ ਕਰਾਉਣ ਦੇ ਲਈ ਜੋ ਹੈ ਤੁਹਾਨੂੰ ਪਹਿਲਾਂ 500 ਰੁਪਈਆ ਜਾਂ ਜਿਹੜੇ ਲੱਗਦਾ ਸੀ ਕਿ ਪੈਸੇ ਦੇ ਸਕਦੇ ਨੇ, ਉਹਨਾਂ ਤੋਂ ਇਹ ਤਕਰੀਬਨ 20,000 ਰੁਪਏ ਤੱਕ ਚਾਰਜ ਕਰਦੇ ਸੀ। ਇਹਨਾਂ ਦਾ ਭਾਂਡਾ ਫੁੱਟਿਆ ਤੇ ਇਹਨਾਂ ਦੇ ਕੋਲੋਂ ਜੋ ਹੈ ਤਕਰੀਬਨ 6 ਮੋਬਾਈਲ ਫੋਨ, ਜੋ ਹੈ ਟ੍ਰਾਂਜੈਕਸ਼ਨਸ ਅਤੇ ਹੋਰ ਵੀ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ। ਪੁਲਿਸ ਨੇ ਕਿਹਾ ਕਿ ਹੋਰ ਵੀ ਖੁਲਾਸੇ ਜਿਹੜੇ ਨੇ ਹੋ ਸਕਦੇ ਨੇ। ਦੱਸ ਦਈਏ ਕਿ ਬਿਹਾਰ ਦੇ ਨਾਵਦਾ ਤੋਂ ਇਹ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿੱਥੇ ਕਿ ਰਾਹੁਲ, ਭੋਲਾ ਅਤੇ ਪ੍ਰਿੰਸ, ਜਿਨ੍ਹਾਂ ਦੀ ਉਮਰ ਰਾਹੁਲ ਦੀ 19 ਸਾਲ, ਭੋਲਾ ਦੀ 20 ਸਾਲ ਅਤੇ ਪ੍ਰਿੰਸ ਦੀ 20 ਸਾਲ ਦੀ ਉਮਰ ਹੈ ਤੇ ਤਿੰਨੋਂ ਇਹ ਨੌਜਵਾਨ ਇਸ ਸਟੇਜ ਤੇ ਪਹੁੰਚ ਗਏ ਹੋਏ ਸੀ ਕਿ ਇਹ ਲੋਕਾਂ ਨੂੰ ਠੱਗਣ ਦੇ ਲਈ ਇਹਨਾਂ ਨੇ ਇੱਕ ਅਜਿਹਾ ਉਪਰਾਲਾ ਕੀਤਾ ਸੀ। ਜੀ ਹਾਂ, ਦੱਸ ਦਈਏ ਕਿ ਇਹ ਜਿਹੜਾ ਹੈ ਲੋਕਾਂ ਨੂੰ ਫੋਨ ਕਰਦੇ ਸੀ ਕਿ ਤੁਸੀਂ ਔਰਤਾਂ ਨੂੰ ਪ੍ਰੈਗਨੈਂਟ ਕਰਨਾ ਹੈ ਤੇ ਔਰ ਲੋਕ ਜਦੋਂ ਮੰਨ ਜਾਂਦੇ ਸੀ ਤੇ ਉਹ ਉਹਨਾਂ ਤੋਂ ਸਰਵਿਸ ਚਾਰਜੇਸ ਵੀ ਲੈਂਦੇ ਸੀ 500 ਤੋਂ 20,000 ਦੇ ਵਿੱਚ ਤੇ ਅਤੇ ਕਹਿੰਦੇ ਸੀ ਕਿ ਜੇਕਰ ਤੁਸੀਂ ਟਰਾਈ ਕਰਨਾ ਹੈ, ਜੇਕਰ ਬੇਬੀ ਨਾ ਵੀ ਹੋਇਆ ਤਾਂ ਤੁਸੀਂ ਸਿਰਫ ਔਰ ਸਿਰਫ ਜਿਹੜਾ ਹੈ ਤੁਹਾਨੂੰ ਜਿਹੜਾ ਹੈ 5 ਲੱਖ ਤਾਂ ਨਹੀਂ, ਪਰ ਤੁਹਾਨੂੰ 50,000 ਤੱਕ ਦੀ ਰਕਮ ਜਿਹੜੀ ਆ ਉਹ ਮਿਲ ਜਾਵੇਗੀ ਅਤੇ ਬਹੁਤ ਸਾਰੇ ਲੋਕ ਇਹਨਾਂ ਦੇ ਝਾਂਸੇ ਦੇ ਵਿੱਚ ਵੀ ਆ ਜਾਂਦੇ ਸੀ। ਸੋ ਤੁਸੀਂ ਇਹਨਾਂ ਬਾਰੇ ਕੀ ਕਹੋਗੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।